ਝੰਡੇ ਪਾ ਕੇ ਜਿਨੀ ਘੜੀ ਤੂੰ ਨੌ ਖਾਵੇਂ, ਕਰੇ ਮਿਹਰ ਮੋਹ ਤੂੰ ਆਪਣੀ। ਉੱਚੀ ਮੈੜੀ ਸਾਹਮਣੇ ਤੂੰ ਬੈਠਾ ਬੰਗ ਡਹਾ, ਆਇਆ ਦੇਖਾ ਚੱਕਰਾ ਬਾਬਾ ਕਰਦਾ ਦਰਬਾਰ। ਹੀਰੇ ਤੇਰੀ ਧੱਜ ਜੜੇ, ਮੋਤੀ ਜੜੇ ਕਮਾਨ, ਭਾਗੀ ਤੇ ਬੌੜਿਆ ਧੰਨ ਗੁੱਗਾ ਚੌਹਾਨ। ਮਾਤਾ ਵਾਸ਼ਲ ਕਾ ਜਾਇਆ ਰਤਨ ਹਾਜੀ ਦਾ ਮੁਰੀਦ, ਗੁਰੂ ਗੋਰਖਨਾਥ ਦਾ ਚੇਲਾ, ਧੰਨ ਤੂੰ ਹੈ, ਧੰਨ ਤੇਰਾ ਨਾਂ। ਅਸ਼ਟਮੀ ਕੇ ਦਿਨ ਜਨਮਿਆ, ਨੌਵੀਂ ਤੇਰਾ ਨਾਂ। ਸੁਹਾਗ ਮੈੜੀ ਭਾਗ ਮੈੜੀ, ਤੰਗੀ ਗਈ ਖੁਸ਼ਹਾਲੀ ਆਈ। ਜਿਨੀ ਮੁਰਾਦੀ ਬਾਬਾ ਜੀ ਯਾਦ ਕੀਤਾ, ਸੋ ਮੁਰਾਦਾਂ ਵਰ ਲਿਆਈ। ਨਾਹਰ ਸਿੰਘ ਦੀ ਕਮਾਈ ਦਾ ਸਦਕਾ, ਜਤੀਆਂ ਤਪੀਆਂ ਦੀ ਕਮਾਈ ਦਾ ਸਦਕਾ, ਭੈਰੋਂ ਤੋਰੀ ਗੌਤੇ ਦਾ ਕਿੱਲਾ ਤੁਹਾਡੀ ਕਮਾਈ ਦਾ ਸਦਕਾ, ਨੌਆਂ ਨਾਥਾਂ ਦੀ ਕਮਾਈ ਦਾ ਸਦਕਾ, ਸਾਧੂ ਸੰਤ ਮਹਾਤਮਾ ਰਿਸ਼ੀ ਮੁਨੀ ਤਪਸਵੀ ਔਲੀਏ ਪੀਰ ਪੈਗੰਬਰਾਂ ਦੀ ਕਮਾਈ ਦਾ ਸਦਕਾ, ਖਵਾਜਾ ਜਿੰਦਾ ਪੀਰ ਦੀ ਕਮਾਈ ਦਾ ਸਦਕਾ, ਸਿੰਘਾਂ ਸ਼ਹੀਦਾਂ ਦੀ ਕਮਾਈ ਦਾ ਸਦਕਾ, ਬੜੇ ਵਡੇਰਿਆਂ ਦੀ ਕਮਾਈ ਦਾ ਸਦਕਾ, ਪੰਜਾਂ ਪੀਰਾਂ ਦੀ ਕਮਾਈ ਦਾ, ਸਾਈਂ ਲੋਕਾਂ ਦੀ ਕਮਾਈ ਦਾ ਸਦਕਾ, ਲੱਖਾਂ ਦੇ ਦਾਤੇ ਦੀ ਕਮਾਈ ਦਾ ਸਦਕਾ, 11ਵੀਂ ਸਰਕਾਰ ਦੀ ਕਮਾਈ ਦਾ ਸਦਕਾ, ਲਾਲਾਂ ਵਾਲੇ ਪੀਰ ਸਖੀ ਸੁਲਤਾਨ ਦੀ ਕਮਾਈ ਦਾ ਸਦਕਾ, ਬਾਬੇ ਬਾਲਕ ਨਾਥ ਦੀ ਕਮਾਈ ਦਾ ਸਦਕਾ, 18 ਸ਼ਿਵਾਂ ਦੀ ਕਮਾਈ ਦਾ ਸਦਕਾ, ਬਾਬੇ ਨਾਨਕ ਦੇਵ ਦੀ ਕਮਾਈ ਦਾ ਸਦਕਾ, ਦੇਵੀ ਕਾਸ਼ਲ ਦੀ ਕਮਾਈ ਦਾ ਸਦਕਾ, ਮਾਤਾ ਵਾਸ਼ਲ ਦੀ ਕਮਾਈ ਦਾ ਸਦਕਾ, ਸਿੱਲੇ ਵਾਲੇ ਸੁਹਾਗ ਦੀ ਕਮਾਈ ਦਾ ਸਦਕਾ, ਧਰਤੀ ਮਾਤਾ ਦੀ ਕਮਾਈ ਦਾ।